ਮੈਨੂੰ ਆਪਣੇ ਬਾਪ ਨਾਲ ਗੱਲ ਕਰਨਾ ਤੇਰ ਤੂੰ ਸੁਣ ਦੇ ਨਾ ਮੈਂ ਗੱਲ ਕਰਨੀ ਹੈ ਆਪਣੇ ਬਾਪ ਨਾਲ ਗੱਲ ਕਰਾ ਇਹ ਨਹੀਂ ਗੱਲਾਂ ਇਹ ਤਾਂ ਤੁਸੀਂ ਰਲੇਓ ਭਰਾ ਸਾਰੇ ਇੱਕ ਦੂਜੇ ਨਾਲ ਉਹ ਬਾਪ ਆਪਣੇ ਨਾਲ ਗੱਲ ਕਰਾ ਜਦੋਂ ਇਹ ਮਾਦਾ ਬੰਦ ਬਣਾਈ ਜਾਂਦੀ ਹੈ ਨਹੀਂ ਹੁੰਦਾ ਨਾ ਇਹੋ ਘੜਾ ਭੈਣ ਭਰਾ ਕੋ ਨੰਬਰ ਤੇ ਚੋਹ ਦਾ ਨੰਬਰ ਹੀ ਨਹੀਂ ਦਿੰਦਾ ਮੈਂ ਨਹੀਂ ਜਿਹੜੀ ਸਭੇ ਵੀ ਆਇਆ ਕਰਦੇ ਜੀ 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 ਠੀਕ ਹੋ ਗਿਆ ਜਦੋਂ ਮੈਂ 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 ਤੁਹਾਡਾ ਖਾਣਾ ਨਾ ਆਇਆ ਮੇਰੇ ਬਾਪੂ ਦਾ ਨੰਬਰ ਮੈਂ ਤੁਹਾਨੂੰ ਮੂੰਹ ਜبانی ਦੱਸ ਦਿੰਦਾ ਹਾਂ ਜੀ ਕਲੀਅਰ ਬੰਦ ਕਰ ਦਿਓ ਜੀ ਹੋਰ ਵੀ ਆਉਂਦੀ ਹੋਣ ਹਲੋ ਹਾਂਜੀ ਹਾਂਜੀ ਭਾਈ ਸਾਹਿਬ ਕੌਣ ਬੋਲਦੇ ਹੋ ਵਧੀਆ ਵਧੀਆ ਠੀਕ ਹੈ ਜੀ ਇਹ ਦੱਸਿਆ ਨਹੀਂ ਕੋਈ ਵੀ ਨਹੀਂ ਜੇ ਫਿਰ ਇਹਨਾਂ ਨੇ ਦੱਸਿਆ ਨਹੀਂਗਾ ਤੇ ਇਹਨਾਂ ਨੇ ਫਿਰ ਮਤਕੀ ਲੈਣੀ ਤੁਹਾਡੇ ਕੋਲ ਇਹ ਤੁਹਾਨੂੰ ਦੱਸਿਆ ਨਹੀਂ ਵੀ ਕੀ ਕੀਤਾ ਸੀ ਸਪੈਸ਼ਲ ਨਾਕਾ ਸਪੈਸ਼ਲ ਨਾਕਾਬੰਦੀ ਕੀਤੀ ਸੀ ਕਨੂਆ ਰੋਡ ਤੇ ਆ ਸਿੰਬਲ ਚੌਕ ਲਾ ਕੇ ਤੇ ਗੱਡੀ ਆਈ ਦਿੱਲੀ ਨੰਬਰ ਇਹਨੂੰ ਰੋਕਿਆ ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਅੱਗੇ ਵੀ ਲਾਈਆਂ ਆਂ ਗੱਡੀਆਂ ਨਾਲ ਲਈ ਭਜਾ ਦਾ ਅਗਲੇ ਨਾਕੇ ਤੇ ਮੈਸੇਜ ਕੀਤਾ ਉਹਨਾਂ ਨੇ ਹਸਪਤਾਲੋਂ ਵੀ ਭੇਡਾ ਲਈ ਤੇ ਹਨੀ ਰੰਮੀ ਉਹ ਵੀ ਫਿਰ ਫੜੇ ਗਏ ਲੱਗੋ ਜਾ ਕੇ ਫਿਰ ਮਿਲਦੇ ਹਨ ਫਿਰ ਤੱਕ ਸ਼ਹਿਰ ਘੁੰਮ ਘਮ ਕੇ ਗਲਤੀ ਯਾਰਾ ਵੇਖੋ ਸਮਾ ਭਾਜੀ ਵੇਖੋ ਅਸੀਂ ਆਹਦਾ ਇਹਨਾਂ ਨਾਲ ਕੋਈ ਵੈਰ ਰੋਗ ਨਹੀਂ ਜਾਣਦੇ ਆ ਵੀ ਬੱਚੇ ਬੱਚੇ ਰਹਿਣ देखो ਜਿਤਨਾ ਦਾ ਮਾਹੌਲ ਚੱਲਦਾ ਕਈਆਂ ਥਾਵਾਂ ਦੇ ਇਸ ਤਰ੍ਹਾਂ ਮਤਲਬ ਫਾਇਰਿੰਗ ਵੀ ਹੋਈ ਹੈ ਜਦੋਂ ਗੱਡੀ ਇਹ ਤਾਂ ਅੰਦੀ ਨਹੀਂ ਕਿ ਕੋਈ ਵੀ ਸ਼ਹਿਰ ਨਾ ਹੋ ਜਾਂਦੀ ਘੁੰਮਣਾ ਸਾਡੇ ਹੋਰ ਦੇ ਲੇਕ ਘੁੰਮਣਾ ਉਹਦਾ ਜਿਹੜਾ ਲੋਕੇਸ਼ਨ ਉਹ ਤੋਂ ਜਿਹੜਾ ਵੱਖਰਾ ਜਿਹਾ ਆਪਣੇ ਕੋਈ ਕੰਧ ਕਰੇ ਦਾ ਬੰਦਾ ਕੋਈ ਰੋਕਦਾ ਉਹਦੇ ਨਾਲ ਹੋਣਾ ਫਿਰ ਬਣਦਾ ਜੜੀ ਜੜੀ ਆਉਂਦੀ ਉਹ ਵੀ ਮਦਦ ਨਹੀਂ ਉਹ ਵੀ ਆਉਂਦੀ ਜੜੀ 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 ਆਪਣੇ ਨਾਲ ਜੜੀ ਜੜੀ ਕੋਈ ਨਹੀਂ ਜੜੀ ਜੜੀ ਦੇਖੋ ਪੰਜ ਬੰਦਾਂ ਦੀ ਇੱਕ ਸਲਾਹ ਹੁੰਦੀ ਆ ਤਾਂ ਸਮਾਂ ਲੱਗਦਾ ਹੱਥ ਦਿੱਤਾ ਕਦੀ ਰੋਕਣ ਦੀ ਬਜਾਏ ਕਿੰਨੇ ਕਿੰਨੇ ਆਵਾਜ਼ ਮਾਰੀ ਤੇ ਕਿਹੜਾ ਰੋਕਿਆ ਗੱਲ ਅਮੀ ਕਿਧਰ ਸਮਝ ਨਹੀਂ ਕੱਸੀ ਹੋ ਜਾਂਦਾ ਸੋ ਜਾਰੀ ਲੱਗਿਆ ਦੇ ਤੀਹ ਲੱਕੇ ਦੇ ਜਿਹਨਾਂ ਨੇ ਉਹ ਨਾਕੇ ਸੀ ਤੈਨੂੰ ਅੱਗੇ ਹੰਦਲਤਾ ਤੂੰ ਵੀ ਲਾਈ ਉਹ ਤੋਂ ਪਰੇ ਆ ਗਿਆ ਕਿ ਇਹਨੂੰ ਮਾਰ ਦਿੰਦੇ ਕਿ ਇਹਦਾ ਬੱਚਾ ਮਾਰ ਲਓ ਕੋਈ ਸ਼ਹਿਰ ਆਈ ਗਈ ਦਲਤੀ ਗੱਲਾਂ ਤੁਸੀਂ ਇਹ ਜਿਹੜੀਆਂ ਗੱਲਾਂ ਨੇ ਵੀ ਆਪਾਂ ਬਚਨ ਨੂੰ ਤੇ ਤੁਹਾਨੂੰ ਹੱਥ ਜੋੜਨੇ ਵੀ ਬੱਚੇ ਹੋ ਜੇ ਤਾਂ ਦਿਮਾਗ ਪਿਓ ਨੇ ਤੁਹਾਡੇ ਤੇ ਇੰਨੀ ਕਿਰਪਾ ਕੀਤੀ ਵੀ ਤੁਹਾਨੂੰ ਗੱਡੀਆਂ ਲੈ ਕੇ ਦਿੱਤੀਆਂ ਨੇ ਸਾਡੇ ਵਜ੍ਹਾ ਤੇ ਸਾਈਕਲ ਨਹੀਂ ਮਿਲਦਾ ਹੁੰਦਾ ਇੱਕ ਸਾਈਕਲੋਂ ਵੀ ਵਾਰੀ ਨਾ ਚਾਹੀਦਾ ਐ ਵੀ ਉਹ ਆਏਗਾ ਤਾਂ ਦੂਜੀ ਵਾਰੀ ਹੋਣੀ ਐ ਸਿੱਧਾ ਤੁਸੀਂ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ ਤੇ ਤੁਸੀਂ ਕਿਉਂ ਇਸ ਤਰ੍ਹਾਂ ਦਾ ਕੰਮ ਕਰਦੇ ਹੋ ਹੁਣ ਵੇਖੋ ਤੇਈ ਤਰ੍ਹਾਂ ਦੇ ਸਮਾਜ ਬ੍ਰੋਤੀ ਬੰਦੇ ਕਰਦੇ ਆ ਮਗਰੋਂ ਕੋ ਸ਼ੂਟ ਕਰਦੇ ਟਾਇਰ ਤੇ ਕੋਈ ਮਾਰਦਾ ਸੋਤੇ ਜਦੋਂ ਸਾਰੇ ਕੰਮ ਚੱਲਣਦੇ ਨੇ ਕੋਲੇ ਥੋੜਾ ਵੀ ਤੁਸੀਂ ਕਾਲੇ ਸ਼ੀਸ਼ੇ ਲਾਏ ਨੇ ਅਗਲੇ ਬੰਨੇ ਵੀ ਬਲੈਕ ਕੀਤੀ ਆ ਪਿੱਛੋਂ ਵੀ ਕੀਤੀ ਆ ਹੁਣ ਤੁਸੀਂ ਦੱਸੋ ਤੁਸੀਂ ਸਾਡੀ ਕੀ ਬਣਦੀ ਚੱਲਦਾ ਦਿੱਤੀ ਦੇ ਦੇ ਗੱਡੀ ਦੇ ਗਾਜ ਪੁੱਤਰ ਹੈਗੇ ਆ ਹੋਰ ਹੈਗੇ ਆ ਕੋਲ ਇਹ ਕੋਲ ਕਾਰਜ ਹੈਗੇ ਤੇ ਤੁਹਾਡਾ ਜਨਾਨ ਕਰਾਂਗਾ ਜੇ ਨਹੀਂ ਕਾਰਜ ਹੈਗੇ ਤੇ ਤੁਹਾਨੂੰ ਗਦੀਮ ਪਰੋ ਕਰਨੀ ਚਾਹੀਦੀ ਨਾ ਨਾ ਮੈਂ देखो ਮੈਂ ਤਾਂ ਗਲਤੀ ਕੋਈ ਨਹੀਂ ਕਰਨਾ ਪਰ ਜੋ ਮੇਰੀ ਜ਼ਿੰਮੇਵਾਰੀ ਹੈ ਸਾਡੇ ਉਸ ਤੇ ਦੇਖਦੇ ਅਸਰ ਬੀਟੇਗਾ ਕਾਰਜ ਇਹਨਾਂ ਦਾ ਉਹਦੇ ਵਿੱਚ ਆਖਰੀ ਹੋਣਾ ਜੇ ਉਹ ਦਿਨੋਂ ਤੱਕ ਸਾਰੇ ਤੋਂ ਗਲਤੀ ਹੋਣੀ ਕੀਤੀ ਤੁਹਾਨੂੰ ਮਾਫ ਕਰਦੇ ਆ ਪੰਜ ਕੋਲ ਨੇ ਤੁਹਾਡੇ ਪੰਜੇ ਮੇਰੇ ਕੋਲ ਨੇ ਪੰਜੇ ਸਾਡੇ ਵਾਲੇ ਕਰਦੇ ਆ ਸਾਡੀ ਕੋਈ ਚੀਜ਼ ਨਹੀਂ ਰੱਖਦੇ ਰੱਖ ਵਿੱਚ ਹੈ ਨਹੀਂ ਬੜਾ ਜੀਤਾ ਰੱਬ ਨੇ ਤੂੰ ਹੀ ਜਿਹੜਾ ਕੰਮ ਕੀਤਾ ਗਲਤ ਤੇ ਫਿਰ ਕੀਤਾ ਜਿਹੜਾ ਗੱਲ ਇਹ ਬੰਦੇ ਤੂੰ ਹੀ ਗਾਲੀ ਕੱਢੀ ਸੀ ਸਾ ਨਹੀਂ ਪਤਾ ਬੱਸ ਵੀ ਡਰਾਈਵਰ ਸਾ ਆਪਣੇ ਬਾਪੂ ਨੂੰ ਦੱਸੋ ਫੋਨ ਕਰਕੇ ਕਿ ਇਹ ਆ ਕੰਮ ਕੀਤਾ ਕਿ ਜਿਹੋ ਤਾਂ ਦੇ ਬੱਸ ਕਹਿਣਗੇ ਤੇ ਹਿਸਾਬ ਨਾਲ ਕਰ ਠੀਕ ਆ ਆ ਕਰੂ ਫੋਨ ਆ ਜਿਹੜਾ ਆ ਫੋਨ ਕਿਹਨੇ ਆ ਕਿਦਾ ਆ ਕਿਤੇ ਆ ਆ ਦਾ ਆਪਣੇ ਬਾਪੂ ਦਾ ਉਹ ਆਪਣੇ ਦਾ ਉਹ ਆਪਣੇ ਦਾ ਇਹ ਮਨਜਿੰਦਰ ਸਾਰਿਆਂ ਦਾ ਬਾਰੀ ਦਾ ਫੜੋ ਗੱਡੀ ਪਾਉਣ ਕਰੋ ਹਾਂ ਜੀ ਆਪਾਂ ਕਰਦੇ ਗਏ ਹਾਂ ਆਪੀ ਹੋਏਗੀ ਦੇਣਾਗੀ ਸਤਿ ਸਰندر ਸਿੰਘ ਜੀ ਟ੍ਰਾਫਿਕ ਪੰਜਾਬ ਬਟਾਲਾ ਆਹ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਵਿੱਚ ਹੀ ਕਾਨੂੰਨ ਰੋਡ ਤੇ ਸ਼ਾਸਤਰੀ ਨਗਰ ਮੋੜ ਤੇ ਉਹ ਗੱਡੀ ਇੱਕਾਈ ਦਿੱਲੀ ਨੰਬਰ ਉਹਨੂੰ ਰੁਕਣ ਦਾ ਇਸ਼ਾਰਾ ਤਾਂ ਮੈਂ ਵੀ ਇੱਥੇ ਖਲੋਤਾ ਸਾਰੇ ਬੰਦੇ ਛੜਕਦੇ ਲੋ ਖਲੋਤਿਆਂ ਦਾ ਇਸ਼ਾਰਾ ਤਾਂ ਉਹਨੇ ਗੱਡੀ ਭਜਾ ਲਈ ਆ ਗੱਡੀ ਭਜਾ ਲਈ ਤੋਂ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ ਦੇ ਸਾਰਿਆਂ ਦੇ ਇਨਨੂੰ ਮੈਸੇਜ ਭੇਜਿਆ ਤੇ ਫਿਰ ਉਹਨੂੰ ਸ਼ਰਧ ਵਿੱਚ ਕਾਬੂ ਕਰਕੇ ਲਿਆਂਦਾ ਜੀ ਤੇ ਬੰਦੇ ਕੀ ਕਾਰਵਾਈ ਕਰਤੀ ਐ ਕੀ ਕਾਰਵਾਈ ਗੱਡੀ ਇੰਪਾਉਂਡ ਕਰਤੀ ਐ ਜੀ ਪਤਾ ਲੱਗਾ ਜੀ ਇਹ ਪੁਲਿਸ ਨੂੰ ਹੀ ਮਾੜਾ ਆਉਂਦੇ ਨੇ ਤੇ ਉੱਟ ਜਾਂਦੇ ਫਿਰ ਪੁਲਿਸ ਵਾਲੀ ਆਉਂਦੇ ਨੇ ਐ ਆਏ ਨੇ ਫੋਨ ਪਰ ਉਹਨਾਂ ਨੂੰ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤੇ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ ਕਿਸੇ ਨੇ ਹਾਂਮੀ ਨਹੀਂ ਭਰੀ ਇਹਨਾਂ ਦੀ ਬੱਸ ਗੱਡੀ ਫਿਲਹਾਲ ਇਹਨੂੰ ਰੱਖਿਆ ਜੀ ਕਰਨਾ ਜੇ ਕੋਈ ਕਾਗਜ਼ ਪੱਤਰ ਦੇ ਦੇਣਗੇ ਤੇ ਚਲਾਨ ਕਰ ਦਿਆਂਗੇ ਤੇ ਔਰ ਦਾ ਚਲਾਨ ਕੀਤਾ ਭਾਰੀ ਜੁਰਮਾਨਾ ਹੋਏਗਾ ਇਹਨਾਂ ਨੂੰ ਪਤਾ ਲੱਗੇਗਾ ਵੀ ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ ਗੱਲ ਦੀ ਬੜੀ ਹਰਾਨੀ ਆ ਕਿ ਜਿੱਤਰਾ ਜਿੱਤਰਾ ਤੁਸੀਂ ਉਹਨਾਂ ਕੋ ਉਹਨਾਂ ਦੇ ਮਾਪਿਆਂ ਨਾਲ ਗੱਲ ਕਰਨੀ ਚਾਹੀਦੀ ਉਹ ਨਾ ਕਰਾਈ ਲਈ ਨਹੀਂ ਕਰਾਉਣਗੇ ਤੇ ਜਾਨ ਛੱਡਾਂਗੇ ਜੀ ਗੱਲ ਇਹਨਾਂ ਦੇ ਮਾਪਾ ਮਾਪਬਾਪ ਤੱਕ ਗੱਲ ਇਹਨਾਂ ਦੀ ਪੂਰੇ ਧਿਆਨ ਚ ਲਿਆਵਾਂਗੇ ਇਹਨਾਂ ਦੇ ਵੱਡਿਆਂ ਦੇ ਵੀ ਆ ਤੁਹਾਡੇ ਬੱਚੇ ਸ਼ਹਿਰ ਜਾਣ ਕੇ ਦੇ ਆ ਕੰਮ ਕਰਨ ਫਿਰ ਮਾਪੇ ਉਹਨੂੰ ਤੇ ਪਤਾ ਨਹੀਂ ਮਾਪੇ ਤੇ ਵਿਚਾਰੇ ਇੰਨੇ ਹੁੰਦੇ ਆ ਆਪਣੇ ਬੱਚਿਆਂ ਲਈ ਇਹ ਨਾ ਕੋਈ ਦੱਸਦੇ ਆ ਤੇ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆਂ ਤੇ ਮਾਪਿਆਂ ਨੂੰ ਪਤਾ ਕੋਈ ਨਹੀਂ ਵੀ ਮਾਪਿਆਂ ਦੇ ਧਿਆਨ ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਹ ਕਰਤੂਤ ਕੀਤੀ ਸ਼ਹਿਰ ਚ ਆ ਕੇ ਅਸੀਂ ਹੋਈ ਬਾਈ ਹਾਂ ਨੋ ਬਾਅਦ ਨਹੀਂ ਆਉਂਦੀ ਹੋਣ ਹਾਂ ਨੋ ਹਾਂਜੀ ਹਾਂਜੀ ਭਾਈ ਸਾਹਿਬ ਕੌਣ ਬੋਲਦੇ ਹੋ ਵਧੀਆ ਵਧੀਆ ਠੀਕ ਹੈ ਜੀ ਇਹ ਦੱਸਿਆ ਨਹੀਂ ਕੋਈ ਵੀ ਨਹੀਂ ਜੀ ਫਿਰ ਇਹਨਾਂ ਨੇ ਦੱਸਿਆ ਨਹੀਂਗਾ ਤੇ ਇਹਨਾਂ ਨੇ ਫਿਰ ਮਤਗੀਲਾ ਨਹੀਂ ਕਰਡ ਕੋਈ ਤੁਹਾਨੂੰ ਦੱਸਿਆ ਹੀ ਨਹੀਂ ਵੀ ਕੀ ਕੀਤਾ ਸੀ ਸਪੈਸ਼ਲ ਨਾਕਾ ਸਪੈਸ਼ਲ ਨਾਕਾਬੰਦੀ ਕੀਤੀ ਸੀ ਕਾਨੂੰਆ ਰੋਡ ਤੇ ਆ ਸਿੰਗਲ ਜੌਂਕ ਲਾ ਕੇ ਤੇ ਗੱਡੀ ਆਈ ਦਿੱਲੀ ਨੰਬਰ ਇਹਨੂੰ ਰੋਕਿਆ ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਅੱਗੇ ਵੀ ਲਾਈਆਂ ਆਂ ਗੱਡੀਆਂ ਨਾਲ ਹੀ ਭਜਾ ਦਾ ਅਗਲੇ ਨਾਕੇ ਤੇ ਮੈਸੇਜ ਕੀਤਾ ਉਹਨਾਂ ਨੇ ਹਸਪਤਾਲੋਂ ਵੀ ਵਢਾ ਲਈ ਤੇ ਹਾਲਿਆਂ ਵੀ ਲੋ ਵੀ ਫਿਰ ਫੜੇ ਗਏ ਅੱਗੋਂ ਜਾ ਕੇ ਫਿਰ ਮਿਲ ਪਿਆ ਉਹ ਅੱਧਾ ਸ਼ਹਿਰ ਘੁੰਮ ਘਮ ਕੇ ਗਲਤੀ ਯਾਰਾ ਵੇਖੋ ਸਮਾ ਭਾਜੀ ਵੇਖੋ ਅਸੀਂ ਸਾਡਾ ਇਹਨਾਂ ਨਾਲ ਕੋਈ ਵੈਰ-ਵਿਰੋਧ ਨਹੀਂ ਚਾਹਦੇ ਆ ਵੀ ਬੱਚੇ ਬੱਚੇ ਰਹਿਣ देखो ਜਿਤਨਾ ਦਾ ਮਾਹੌਲ ਚੱਲਦਾ ਕਈਆਂ ਥਾਵਾਂ ਦੇ ਇਸ ਤਰ੍ਹਾਂ ਮਤਲਬ ਫਾਇਰਿੰਗ ਵੀ ਹੋਈ ਹੈ ਜਦੋਂ ਗ